ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ Sony Munjal Hayer vlog ਤੇ। ਅੱਜ ਇੱਕ ਵਾਰ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਅੱਜ ਆਪਾਂ ਲੱਗੇ ਸੀ ਟੈਂਕੀ ਸਾਫ਼ ਕਰਨ, ਹਨਾ, ਕਿਉਂਕਿ ਤੁਹਾਨੂੰ ਪਤਾ ਟੈਂਕੀਆਂ ਉੱਪਰ ਰੱਖੀਆਂ ਹੁੰਦੀਆਂ ਆਪਣੇ, ਕਿਸੇ ਦੀਆਂ ਛੱਤਾਂ ਦੇ ਉੱਪਰ ਰੱਖੀਆਂ ਹੁੰਦੀਆਂ, ਕਿਸੇ ਨੇ ਲੌਬੀਆਂ ਦੇ ਉੱਪਰ ਰੱਖੀਆਂ ਹੁੰਦੀਆਂ, ਕਿਸੇ ਦੇ ਕੋਠੀਆਂ ਪਾਈਆਂ ਨੇ ਉੱਚੀ ਉੱਚੀ, ਹਨਾ, ਬਣਾ ਕੇ ਬਾਥਰੂਮਾਂ ਦੇ ਉੱਪਰ ਬਣਾ ਕੇ ਥੜੀਆਂ ਰੱਖੀਆਂ ਹੁੰਦੀਆਂ, ਉੱਚੀਆਂ ਹੁੰਦੀਆਂ। ਆਪਾਂ ਸਾਫ਼ ਛੇਤੀ ਨਹੀਂ ਕਰਦੇ ਹੁੰਦੇ, ਨਾ ਆਪਾਂ ਛੇਤੀ ਖੋਲ੍ਹ ਕੇ ਦੇਖਦੇ। ਆਪਾਂ ਕਹਿ ਦਿੰਦੇ ਵੀ ਢੱਕਣ ਲੱਗੇ ਵੀ ਟੈਂਕੀਆਂ ਬਿਲਕੁਲ ਸਾਫ਼ ਹੋਣਗੀਆਂ, ਪਰ ਉਹਦੇ ਵਿੱਚ ਇਹੋ ਜਿਹੀ ਮਿੱਟੀ ਘੱਟਾ ਪਿਆ ਹੀ ਹੁੰਦਾ। ਜਿੰਨਾ ਮਰਜ਼ੀ ਤੁਸੀਂ ਦੇਖ ਲਓ ਚੀਜ਼ ਬੰਦ ਹੋਵੇ, ਫਿਰ ਵੀ ਮਿੱਟੀ ਘੱਟਾ ਤਾਂ ਪਈ ਜਾਂਦਾ। ਉਸੇ ਤਰੀਕੇ ਟੈਂਕੀਆਂ ਵਿੱਚ ਮਿੱਟੀ ਘੱਟਾ ਬਹੁਤ ਪੈ ਜਾਂਦਾ, ਹਨਾ। ਆਪਾਂ ਅੱਜ ਤੁਹਾਨੂੰ ਬਗੈਰ ਪਾਣੀ ਕੱਢੇ ਹੋਏ ਟੈਂਕੀ, ਹਨਾ, ਖਾਲੀ ਕੀਤੇ ਤੁਹਾਨੂੰ ਟੈਂਕੀ ਸਾਫ਼ ਕਰਕੇ ਦਿਖਾਵਾਂਗੇ, ਬਿਲਕੁਲ ਲਾਈਵ ਪ੍ਰੂਫ, ਬਿਲਕੁਲ ਲਾਈਵ ਦਿਖਾਵਾਂਗੇ। ਵੀਡੀਓ ਪੂਰੀ ਐਂਡ ਤੱਕ ਤੱਕ ਤੁਸੀਂ ਦੇਖਿਓ। ਤੇ ਆਪਾਂ ਸਾਫ਼ ਕਰਨ ਲੱਗੇ ਸੀ ਟੈਂਕੀ, ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ ਆਪਾਂ ਟੈਂਕੀ ਕਿਵੇਂ ਸਾਫ਼ ਕਰਦੇ ਹਾਂ। ਆਜੋ ਤੁਹਾਨੂੰ ਦਿਖਾਈਏ। ਹਾਂਜੀ, ਇੱਥੇ ਆਪਾਂ ਬੋਤਲ ਲੈ ਲਈ, ਇੱਕ ਬੋਤਲ ਲੈ ਲੈਣੀ ਖਾਲੀ, ਫੈਂਟੇ ਵਾਲੀ, ਮਾਜ਼ੇ ਵਾਲੀ, ਜਿਹੜੀ ਮਰਜ਼ੀ ਬੋਤਲ ਹੋਵੇ ਤੁਸੀਂ ਬੋਤਲ ਲੈ ਲੈਣੀ। ਬੋਤਲ ਨੂੰ ਤੁਸੀਂ ਇਸ ਤਰ੍ਹਾਂ ਕੱਟ ਲੈਣਾ, ਧਿਆਨ ਨਾਲ ਕੱਟਣਾ, ਹੱਥ ਉੱਤੇ ਵੱਜ ਨਾ ਜਾਵੇ ਬਲੇਡ ਵਗੈਰਾ, ਹਨਾ। ਕਰਨ ਤੋਂ ਪਹਿਲਾਂ ਕੱਟੀ ਨਹੀਂ ਗਈ ਕਿਉਂਕਿ ਬਲੇਡ ਵਿੱਚ ਮੁੜ ਜਾਂਦਾ ਸੀ, ਫਿਰ ਕਰਨ ਨੇ ਪਹਿਲਾਂ ਕੈਂਚੀ ਨਾਲ ਲਾ ਕੇ ਟੱਕ ਤੇ ਫਿਰ ਇਹਨਾਂ ਬਲੇਡ ਨਾਲ ਕੱਟੀ ਬੋਤਲ। ਤੇ ਬੋਤਲ ਨੂੰ ਆਪਾਂ ਵੱਢ ਲੈਣਾ ਕਿਉਂਕਿ ਟੈਂਕੀਆਂ ਬਹੁਤ ਗੰਦੀਆਂ ਹੁੰਦੀਆਂ ਵਿੱਚ ਜਦੋਂ ਢੱਕਣ ਖੋਲ੍ਹ ਕੇ ਆਪਾਂ ਦੇਖਦੇ ਹਾਂ ਫਿਰ ਪਤਾ ਲੱਗਦਾ, ਹਨਾ, ਵੀ ਕਿੰਨਾ ਵਿੱਚ ਮਿੱਟ ਇਹਦੇ ਪਿਆ ਏ। ਤੇ ਇਸ ਤਰ੍ਹਾਂ ਆਪਾਂ ਬੋਤਲ ਨੂੰ ਪਹਿਲਾਂ ਵੱਢ ਲੈਣਾ ਸਵਾਰ ਕੇ। ਦੇਖੋ ਕਰਨ ਬੋਤਲ ਵੱਢੀ ਜਾਂਦਾ, ਕੈਂਚੀ ਨਾਲ ਬਿਲਕੁਲ ਸੈੱਟ ਕਰਦਾ ਗੋਲ ਗੋਲ। ਕਟਿੰਗ ਕਰਤੀ ਬੋਤਲ, ਦੇਖੋ ਬੋਤਲ ਕਟਿੰਗ ਕਰਤੀ। ਹੁਣ ਆਪਾਂ ਕੀ ਕਰਨਾ, ਜਿਹੜਾ ਦੂਜਾ ਹਿੱਸਾ ਉਹਨੂੰ ਚਾਹੀਦਾ, ਜਿਹੜਾ ਆਪਾਂ ਨੂੰ ਜਿਹਦੇ ਉੱਤੇ ਢੱਕਣ ਲੱਗਾ ਉਹ ਹਿੱਸਾ ਚਾਹੀਦਾ, ਇਹਦਾ ਬਰੀਕ ਬਰੀਕ ਆਪਾਂ ਕੈਂਚੀ ਨਾਲ ਕੱਟਣਾ, ਸਾਰੇ ਪਾਸੇ ਬਰੀਕ ਬਰੀਕ ਟੱਕ ਲਾਉਣੇ। ਦੇਖੋ ਕਰਨ ਕਿਵੇਂ ਟੱਕ ਲਾਉਂਦਾ, ਪਹਿਲਾਂ ਸੈੱਟ ਕਰਦਾ ਵੱਧ ਘੱਟ। ਦੇਖੋ ਇਦਾਂ ਬਰੀਕ ਬਰੀਕ, ਜਮਾਂ ਬਰੀਕ ਬਰੀਕ ਟੱਕ ਲਾਉਣੇ ਆ, ਇੱਕੋ ਜਿਹੇ ਸਾਰੇ ਟੱਕ ਲਾਉਣੇ, ਜ਼ਿਆਦਾ ਮੋਟੇ ਨਹੀਂ ਲਾਉਣੇ, ਫਿਰ ਆਪਣੀ ਟੈਂਕੀ ਸਾਫ਼ ਨਹੀਂ ਹੋਣੀ। ਆਪਾਂ ਬਿਲਕੁਲ ਬਰੀਕ ਬਰੀਕ ਟੱਕ ਲਾਉਣੇ ਆ, ਇੱਕ ਝਾੜੂ ਵਾਂਗੂ ਬਣ ਜਾਣਾ ਇਹਨੇ। ਦੇਖੋ ਇਸ ਤਰ੍ਹਾਂ ਸਾਰੇ ਬਰੀਕ ਬਰੀਕ ਟੱਕ ਲਾ ਕੇ ਸਾਰਾ ਕੱਟੇ ਗਏ, ਦੇਖ ਸਕਦੇ ਹੋ। ਤੇ ਹੁਣ ਆਪਾਂ ਢੱਕਣ ਖੋਲ੍ਹ ਲੈਣਾ ਦਾ, ਢੱਕਣ ਆਪਾਂ ਨੂੰ ਚਾਹੀਦਾ ਨਹੀਂ, ਢੱਕਣ ਦੀ ਆਪਾਂ ਨੂੰ ਬਿਲਕੁਲ ਲੋੜ ਨਹੀਂ। ਹੁਣ ਇੱਥੇ ਆਪਾਂ ਨੂੰ ਚਾਹੀਦਾ ਇੱਕ ਪਾਈਪ, ਪਾਈਪ ਲੰਮਾ ਹੋਵੇ ਜਿਹੜਾ ਟੈਂਕੀ ਦੇ ਵਿੱਚ ਚੱਲ ਜਾਵੇ, ਹਨਾ, ਪਾਈਪ ਦੇ ਬਾਹਰ ਵੀ ਨਿਕਲੇ, ਇਸ ਕਰਕੇ ਤੁਹਾਨੂੰ ਪਾਈਪ ਚਾਹੀਦਾ ਵੱਡਾ। ਜਿੰਨਾ ਵੱਡਾ ਪਾਈਪ ਹੋਵੇ ਉਨੀ ਵਧੀਆ ਏ, ਕਿਉਂਕਿ ਫਿਰ ਥੱਲੇ, ਹਨਾ, ਬਿਲਕੁਲ ਆਰਾਮ ਦਾ ਪਾਣੀ ਨਿਕਲ ਸਕਦਾ। ਛੋਟਾ ਪਾਈਪ ਹੈਗਾ ਪਰ ਕੋਠੇ 'ਤੇ ਕੋਈ ਨਾ ਰੱਖ ਕੇ ਪਾਈਪ ਪਾਣੀ ਕੱਢ ਲਓ, ਪਰ ਆਪਾਂ ਤਾਂ ਪਾਈਪ ਵੱਡਾ ਸੀ ਆਪਣੇ ਕੋਲ, ਕਰਨ ਨੇ ਵੱਡਾ ਪਾਈਪ ਸੈੱਟ ਕੀਤਾ। ਦੇਖੋ ਐਂ ਤਾਂ ਨਿਕਲ ਜਾਂਦਾ, ਇਸ ਕਰਕੇ ਮੂਹਰੇ ਆਪਾਂ ਇਹਦੇ ਟੇਪ ਲਪੇਟਾਂਗੇ।
ਕਾਲੀ ਟੇਪ ਲਪੇਟਣੀ ਆ ਤਾਂ ਕਿ ਜਿਹੜੇ ਆਪਾਂ ਬੋਤਲ ਵੱਢੀ ਆ ਇਹ ਬਾਹਰ ਨਾ ਨਿਕਲੇ। ਸਵਾਰ ਕੇ ਉੱਤੇ ਮੋਟੀ ਸਰੀ ਕਰਕੇ ਲਪੇਟ ਦੇਣੀ ਆ। ਟੇਪ ਸਵਾਰ ਕੇ ਲਪੇਟਣੀ ਆ ਤਾਂ ਜੋ ਟੇਪ ਵੀ ਨਾ ਖੁੱਲੇ ਤੇ ਬਾਹਰ ਵੀ ਬੋਤਲ ਨਾ ਨਿਕਲੇ। ਇਸ ਤਰ੍ਹਾਂ ਮੂੰਹ ਦੇ ਬੰਦ ਕਰਕੇ ਦੇਖੋ, ਪੈਪ ਆਪਾਂ ਉੱਤੇ ਹੱਥ ਚਾੜਤਾ ਜਿਹੜਾ ਬੋਤਲ ਵੱਢੀ ਸੀ, ਤਾਂ ਕਿ ਬੋਤਲ ਬਾਹਰ ਨਾ ਨਿਕਲੇ, ਬਿਲਕੁਲ ਕਸੀ ਰਵੇ। ਹੁਣ ਇਹਦੇ ਮਗਰ ਵੀ ਆਪਾਂ ਬਿਲਕੁਲ ਟੇਪ ਮੋਟੀ ਮੋਟੀ ਲਪੇਟ ਦਾਂਗੇ ਤਾਂ ਕਿ ਜਿਹੜੀ ਹਵਾ ਏ ਭਰਾਂਗੇ, ਹਵਾ ਬਾਹਰ ਨਾ ਨਿਕਲੇ। ਬਿਲਕੁਲ ਮੋਟੀ ਮੋਟੀ ਲਪੇਟ ਦੇਣੀ ਹੈ ਟੇਪ, ਜਮਾਂ ਬੰਦ ਕਰ ਦੇਣੀ ਹੈ ਨਾ ਆਪਣੀ ਜਿਹੜੀ ਬੋਤਲ ਆ ਆਸੇ ਪਾਸੇ ਖਿਸਕੇ। ਇਸ ਕਰਕੇ ਆਪਾਂ ਇਹਦੇ ਉੱਪਰ ਲਪੇਟ ਦਾਂਗੇ ਕਾਲੀ ਟੇਪ ਸਵਾਰ ਕੇ। ਜੇ ਹੋਰ ਕਲਰ ਦੀ ਟੇਪ ਹੈਗੀ ਹੋਰ ਲਪੇਟ ਦਿਓ। ਇੱਕ ਆਪਾਂ ਫੱਟੀ ਲੈਣੀ ਆ ਚਾਰ ਪੰਜ ਫੁੱਟ ਦੀ, ਤਿੰਨ ਚਾਰ ਫੁੱਟ ਦੀ ਫੱਟੀ ਹੋਵੇ ਲੰਬੀ ਸਰੀ। ਇਹ ਫੱਟੀ ਨਾਲ ਕੀ ਕਰਨਾ, ਆਪਾਂ ਜਿਹੜਾ ਪੈਪ ਆ ਇਹਨੂੰ ਉੱਤੇ ਬੰਨਾਂਗੇ ਤਾਂ ਕਿ ਜਦੋਂ ਆਪਾਂ ਉੱਥੋਂ ਕੱਢਾਂਗੇ, ਗਾਰ ਕੱਢਾਂਗੇ ਤੇ ਆਪਣਾ ਪੈਪ ਹਿੱਲੇ ਜੁੱਲੇ ਨਾ, ਵੀ ਬਿਲਕੁਲ ਸਟ੍ਰੇਟ ਰਵੇ। ਇਸ ਨੂੰ ਆਪਾਂ ਬਲੈਕ ਟੇਪ ਨਾਲ ਦੇਖੋ ਇਸ ਤਰ੍ਹਾਂ ਲਗਾ ਦਾਂਗੇ ਤਿੰਨਾਂ ਥਾਂ ਤੋਂ ਬੰਦ, ਤਾਂ ਕਿ ਪੈਪ ਆਪਣਾ ਬਿਲਕੁਲ ਨਾ ਹਿੱਲੇ। ਦੇਖ ਸਕਦੇ ਇਦਾਂ ਬਿਲਕੁਲ ਪੈਪ ਆਪਣਾ ਬਿਲਕੁਲ ਸੈੱਟ ਬਣ ਗਈ। ਇਹ ਵੈਕਮ ਇੱਕ ਤਰ੍ਹਾਂ ਦੀ ਵੈਕਮ ਹੀ ਬਣ ਗਈ। ਹੁਣ ਚੱਲੇ ਆਪਾਂ ਕੋਠੇ ਤੇ। ਦੇਖੋ ਕੋਠੇ ਤੇ ਪਾਣੀ ਦੇਖੋ ਕਿੰਨਾ ਗਾਰ, ਇੱਕ ਪਾਸੇ ਜਮਾਂ ਰੇਤਾ ਰੇਤਾ ਹੋਇਆ ਪਿਆ। ਦੇਖੋ ਕਿੰਨਾ ਰੇਤਾ ਹੈ ਟੈਂਕੀ ਦੇ ਵਿੱਚ। ਤੇ ਹੁਣ ਆਪਾਂ ਕੀ ਕਰਾਂਗੇ, ਰੇਤਾ ਹੋਇਆ ਹੀ ਬਹੁਤ ਪਿਆ ਸੀ। ਦੇਖੋ ਰੇਤਾ ਰੇਤਾ ਇੱਕ ਸਾਈਡ ਪਿਆ। ਹੁਣ ਜਿਹੜੀ ਆਪਾਂ ਪੈਪ ਆਈ ਵਿੱਚ ਪਾ ਦਾਂਗੇ, ਕਿਉਂਕਿ ਡੰਡਾ ਬੰਨਿਆ ਪੈਪ ਨੇ ਹਿੱਲਣਾ ਨਹੀਂ ਹੈ ਨਾ, ਵਧੀਆ ਸੈੱਟ ਰਹੂਗੀ। ਜਿੱਥੇ ਗਾਰ ਆ ਉੱਥੇ ਆਪਾਂ ਪਾ ਕੇ ਹਿਲਾਵਾਂਗੇ। ਤੇ ਇੱਦਾਂ ਦੇਖੋ ਪਾਣੀ ਥੱਲੇ ਤੁਸੀਂ ਲਾਈਵ ਦੇਖੋ ਪਾਣੀ ਕਿੰਨਾ ਗੰਦਾ ਨਿਕਲੀ ਜਾਂਦਾ ਤਾਂ ਤੋਂ। ਉੱਪਰ ਕਰਨ ਨੇ ਪਾਈਪ ਵਿੱਚ ਸੱਟਤੀ ਤੇ ਇੱਥੋਂ ਆਪਾਂ ਮੂੰਹ ਨਾਲ ਹਵਾ ਕੱਢ ਕੇ ਤੇ ਪਾਣੀ ਆਪਣਾ ਥੱਲੇ ਸਾਰਾ ਬਾਹਰ ਨਿਕਲਣ ਲੱਗ ਗਿਆ। ਦੇਖੋ ਕਰਨ ਉੱਪਰ ਖੜਾ ਏ, ਕਿਉਂਕਿ ਆਪਣੀ ਫੱਟੀ ਲਗਾਈ ਹੋਈ ਹੈ। ਫੱਟੀ ਲਗਾਉਣ ਕਰਕੇ ਤੇ ਉਹ ਪੈਪ ਹਿੱਲਦੀ ਨਹੀਂ, ਬਿਲਕੁਲ ਵੀ ਸਿੱਧੀ ਖੜੀ ਆ ਤੇ ਥੱਲੇ ਪਾਣੀ ਗਾਰ ਵਾਲਾ ਸਾਰਾ ਪਾਣੀ ਥੱਲੇ ਆਈ ਜਾਂਦਾ। ਦੇਖੋ ਕਿੰਨੀ ਗਾਰ ਨਿਕਲਦੀ ਆ, ਜਾਣੀ ਕਿ ਮਿੱਟੀ ਹੀ ਨਿਕਲਦੀ ਆ, ਰੇਤਾ ਹੁੰਦਾ ਏ ਪਾਣੀ ਵਿੱਚ, ਹੋਰ ਤਾਂ ਕੁਛ ਨਹੀਂ। ਟੈਂਕੀ ਸਾਫ਼ ਸੀ, ਰੇਤਾ ਹੀ ਸੀ। ਦੇਖੋ ਕਿੰਨਾ ਰੇਤੇ ਵਾਲਾ ਪਾਣੀ ਨਿਕਲੀ ਜਾਂਦਾ। ਦੇਖ ਸਕਦੇ ਤੁਹਾਨੂੰ ਲਾਈਵ ਪ੍ਰੂਫ ਦਿਖਾਇਆ। ਕੱਲ੍ਹ ਉੱਪਰ ਦਾ ਪਾਈਪ ਥੱਲੇ ਹੀ ਸੱਟ ਲਿਆ ਆਪਾਂ, ਥੱਲੇ ਪਾਣੀ ਆ ਜੇ ਤੇ ਥੱਲੇ ਵੀਡੀਓ ਬਣਾਉਣੀ ਸੌਖੀ ਹੋ ਜਾਂਦੀ ਆ। ਤੇ ਉੱਤੋਂ ਕਰਨ ਕੱਢੀ ਜਾਂਦਾ, ਆਹੀ ਪੈਪ ਤਾਂ ਕਰਨ ਉੱਪਰ ਖੜਾ ਏ। ਇਸ ਤਰ੍ਹਾਂ ਆਪਾਂ ਹਨਾ ਟੈਂਕੀ ਸਾਫ਼ ਕਰ ਸਕਦੇ ਹਾਂ, ਬਹੁਤ ਹੀ ਆਸਾਨ ਜਿਹਾ ਤਰੀਕਾ। ਦੇਖੋ ਕਿੰਨੀ ਗਾਰ, ਕਿੰਨਾ ਰੇਤਾ ਨਿਕਲਦਾ। ਦੇਖੋ ਆਪਾਂ ਕਹਿੰਦੇ ਹਾਂ ਪਾਣੀ ਸਾਫ਼ ਆ, ਟੈਂਕੀਆਂ ਉੱਤੋਂ ਬੰਦ ਆ ਹਨਾ, ਪਰ ਟੈਂਕੀਆਂ ਵਿੱਚ ਮਿੱਟੀ ਬਹੁਤ ਚੱਲ ਜਾਂਦੀ, ਰੇਤਾ ਪਾਣੀ ਵਿੱਚ ਵੀ ਰੇਤਾ ਆ ਜਾਂਦਾ। ਦੇਖੋ ਕਿੰਨਾ ਰੇਤਾ ਨਿਕਲਦਾ ਏ, ਕਿਉਂਕਿ ਇੱਕ ਪਾਸੇ ਤਾਂ ਪਾਣੀ ਬਿਲਕੁਲ ਸਾਫ਼ ਸੀਗਾ, ਇੱਕ ਪਾਸੇ ਰੇਤਾ ਜਮ੍ਹਾਂ ਹੋਈ ਜਾਂਦਾ ਸੀਗਾ। ਦੇਖ ਸਕਦੇ ਹੋ ਕਿੰਨੀ ਗਾਰ, ਕਿੰਨਾ ਰੇਤਾ ਹਨਾ। ਬਹੁਤ ਹੀ ਆਸਾਨ ਜਿਹਾ ਤਰੀਕਾ, ਤੁਸੀਂ ਇਸ ਤਰੀਕੇ ਨਾਲ ਟੈਂਕੀ ਸਾਫ਼ ਕਰ ਸਕਦੇ ਹੋ। ਇਹ ਵੈਕਮ ਬਣ ਜਾਂਦੀ ਆ। ਦੇਖੋ ਸਾਰਾ ਪਾਣੀ ਕੱਢੀ ਜਾਂਦੇ ਗਾਰ ਵਾਲਾ ਉੱਤੋਂ ਕਰਨ ਤੇ ਉਹਦੇ ਪਾਪਾ।
ਉਹ ਥੱਲੇ ਬੈਠੇ ਸੀਗੇ ਤੇ ਕਰਨ ਉੱਪਰ ਸੀਗਾ। ਦੇਖੋ ਕਿੰਨਾ ਰੇਤਾ ਹੀ ਨਿਕਲਦਾ ਪਾਣੀ 'ਚ, ਟੈਂਕੀ ਸਾਫ਼ ਹੋ ਜਾਂਦੀ ਹੈ। ਇਸ ਤਰੀਕੇ ਬਹੁਤ ਹੀ ਆਸਾਨ ਜਿਹਾ ਤਰੀਕਾ ਏ, ਨਾ ਆਪਣੀਆਂ ਟੂਟੀਆਂ ਖਰਾਬ ਹੋਣਗੀਆਂ, ਨਾ ਕੁਛ ਹੋਰ, ਪਾਣੀ ਸਿੱਧਾ ਬਾਹਰ ਇੱਥੋਂ ਦੀ ਨਿਕਲ ਕੇ ਸਾਫ਼ ਹੋਊਗਾ। ਦੇਖੋ ਸਾਫ਼ ਪਾਣੀ ਆਉਣ ਲੱਗ ਗਿਆ, ਜਿਹੜੀ ਗਾਲ ਸੀ ਉਹ ਨਿਕਲ ਗਈ ਪਾਣੀ ਸਾ। ਦੇਖੋ ਇੰਨਾ ਰੇਤਾ ਸੀ ਟੈਂਕੀ ਦੇ ਵਿੱਚ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਵੀ ਟੈਂਕੀ ਸਾਫ਼ ਕਰ ਸਕਦੇ ਹੋ। ਹੁਣ ਤੁਸੀਂ ਦੇਖਿਓ ਆਪਣੀ ਟੈਂਕੀ ਬਿਲਕੁਲ ਸਾਫ਼ ਹੋ ਗਈ, ਬਿਲਕੁਲ ਸਾਫ਼ ਪਾਣੀ ਹੋ ਜਾਣਾ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਉੱਪਰ ਦੇਖੋ ਮੈਂ ਟੈਂਕੀ ਬਿਲਕੁਲ ਸਾਫ਼ ਹੋ ਗਈ, ਸਾਫ਼ ਪਾਣੀ ਹੋ ਗਿਆ। ਦੇਖੋ ਟੈਂ ਟੈਂਕੀ ਬਿਲਕੁਲ ਸਾਫ਼ ਕਰਤੀ ਕਰਨ ਉਹਨਾਂ ਨੇ। ਚਲੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।